ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਮੈਂ ਕੁਝ ਕਮੈਂਟ ਜਿਹੜੇ ਕਰਦੇ ਨੇ ਹਨਾ, ਮੈਂ ਉਹਨਾਂ ਦਾ ਨਾਮ ਬੋਲਣਾ ਚਾਹੁੰਦੀ ਹੈਗੀ। ਤੇ ਇੱਕ ਆਂਟੀ ਗੁੱਸੇ ਹੋ ਗਏ, ਕਹਿੰਦੇ ਤੁਸੀਂ ਮੇਰਾ ਨਾਮ ਨਹੀਂ ਲੈਂਦੇ। ਨੀਤੂ ਤੂੰ ਮੇਰਾ ਕਦੇ ਨਾਮ ਨਹੀਂ ਬੋਲਦੀ, ਮੈਂ ਕਮੈਂਟ ਨਹੀਂ ਕਰਦੀ। ਓਕੇ। ਤੇ ਆਂਟੀ ਦਾ ਨਾਮ ਹੈਗਾ ਗਾ ਜਸਵਿੰਦਰ ਕੌਰ। ਤੇ ਸੌਰੀ ਆਂਟੀ, ਕੋਈ ਨਹੀਂ, ਹੁਣ ਨਾਮ ਲੈ ਦਿਆ ਕਰਾਂਗੇ ਤੁਹਾਡਾ। ਤੇ ਕਈ ਵਾਰ ਆਂਟੀ ਪਤਾ ਨਹੀਂ ਲੱਗਦਾ ਹੁੰਦਾ, ਤੇ ਪਲੀਜ਼ ਤੁਸੀਂ ਵੀ ਗੁੱਸੇ ਨਾ ਹੋ, ਕਈ ਵਾਰ ਨਾਮ ਦਾ ਪਤਾ ਨਹੀਂ ਲੱਗਦਾ ਹੁੰਦਾ। ਜਸਵਿੰਦਰ ਆਂਟੀ ਸੌਰੀ। ਤੇ ਇੱਕ Jaswinder Kaur Canada, thank you aunty comment ਕਰਨ ਵਾਸਤੇ। Kulwinder, thank you aunty. Jaswinder Singh, thank you uncle. Sukhwinder Singh, ਸੋਹਣੀ ਵੀਡੀਓ ਸੋਹਣੀ ਫਿਲਮ। ਅੰਕਲ ਤੁਸੀਂ ਇਹੀ ਕਮੈਂਟ ਕਰਦੇ ਹੁੰਦੇ ਹੋ, ਬਹੁਤ ਵਧੀਆ ਲੱਗਦਾ ਸਾਨੂੰ। ਐਂਡ ਰਾਜਵੀਰ ਕੌਰ ਆਂਟੀ, ਤੁਹਾਡਾ ਨਾਮ ਬੋਲ ਦਿੱਤਾ ਸੀ ਨੇ। Paramjit, thank you aunty video ਦੇਖਣ ਲਈ। Manpreet Kaur, thank you aunty. Happy Mann, thank you aunty. Deep Chahal, thank you. ਤੇ ਤੁਸੀਂ ਇੰਨਾ ਪਿਆਰ ਦਿੰਦੇ ਹੋ ਜੀ ਸਾਨੂੰ। ਤੇ ਅੱਜ ਬਣੇ ਰਹੋ ਜੀ, ਆਜ ਤੁਹਾਨੂੰ ਦਿਖਾਉਣੇ ਦਿਨ ਭਰ ਦਾ ਬਲੌਗ। ਜੀ ਕਮੈਂਟ ਆਏ ਸੀਗੇ, ਤੁਸੀਂ ਐਂ ਦੱਸੋ ਵੀ ਮਿਰਚਾਂ ਦੀ ਦਾਲ ਕਿਵੇਂ ਬਣਦੀ ਆ। ਆਪਾਂ ਤੋੜ ਕੇ ਲਿਆਉਂਦੇ ਹਾਂ ਤਾਜ਼ੀਆਂ ਮਿਰਚਾਂ। ਤੇ ਕਦੇ ਵੀ ਜਦੋਂ ਤੁਸੀਂ ਦਾਲ ਬਣਾਉਂਦੇ ਹੋ ਮਿਰਚਾਂ ਦੀ, ਦੁੱਧ ਤਾਜ਼ੇ ਦੁੱਧ ਦੀ ਬਣਾਓ। ਤੇ ਹੁਣ ਮੈਂ ਤੇ ਬੀਬੀ ਜਾਂਦੇ ਆਂਗੇ। ਤੇ ਕਮੈਂਟ ਆਇਆ ਸੀਗਾ ਤੁਸੀਂ ਰੈਸਿਪੀ ਦੱਸੋ, ਤੇ ਮੰਮਾ ਬਣਾਊਗੀ ਦਾਲ। ਤੇ ਅੱਜ ਜੀ ਬਾਹਰਲੇ ਘਰੇ ਸਾਡਾ ਗੇੜਾ ਕਢਾ ਕੇ ਲਿਆਉਂਦੇ ਆ, ਨਾਲੇ ਮਿਰਚਾਂ ਤੋੜਦੇ ਆ। ਆਪਣੇ ਲੱਗੀ ਵੀ ਆ ਤਾਜ਼ੀਆਂ ਮਿਰਚਾਂ। ਤੇ ਕੱਲ ਆਪਾਂ ਪਾਈਪ ਲਾਈਨ ਪਾਉਂਦੇ ਸੀਗੇ, ਤੇ ਅੱਜ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਬਾਹਰਲੇ ਘਰ। ਅੱਜ ਜੀ ਮੰਮੀ ਵੀ ਉੱਧਰ ਮੱਝਾਂ ਨਮਾਈ ਜਾਂਦੀ ਹੈਗੀ। ਜਿੰਮੀ ਨੂੰ ਵੀ ਨਵਾਤਾ, ਕੱਟੇ ਕੱਟੀਆਂ ਨੂੰ ਵੀ ਨਵਾਤਾ, ਬੱਸੀਆਂ ਨੂੰ ਵੀ ਨਵਾਤਾ, ਹੁਣ ਉੱਧਰ ਵੀ ਨਵਾਈ ਜਾਂਦੀ ਹੈ ਝੋਟੀਆਂ ਨੂੰ। ਤੇ ਇੱਧਰ ਜੀ ਮੰਮੀ ਨੇ ਬੱਸੀਆਂ, ਕੱਟੀਆਂ, ਝੋਟੀਆਂ, ਗਾਈਆਂ ਜੀ ਸਾਰਿਆਂ ਨੂੰ ਨਵਾਤਾ ਇੱਧਰ। ਉਹ ਦੇਖੋ ਜੀ, ਜਿਹੜੀ ਕੱਲ ਮਸ਼ੀਨ ਆਈ ਸੀ ਆਪਣੇ, ਦੇਖੋ ਕਿਵੇਂ ਟੋਆ ਵੱਟਿਆ ਨਾ। ਮੈਂ ਕਿਹਾ ਇੱਕ ਦੋ ਮਿੰਟਾਂ 'ਚ ਹੀ ਐਂ ਕਰਤਾ ਵੀ ਪੂਰਾ ਵਧੀਆ ਐਨ ਬਣਾਤਾ। ਦੇਖੋ ਜੀ, ਇੱਧਰੋਂ ਸਿੱਧਾ ਲੈ ਕੇ ਫਿਰ ਇੱਧਰ ਜਾਂਦਾ ਗਾ ਇਹ ਪਾਈਪਲਾਈਨ।
ਦੇਖੋ ਇੱਧਰ।
ਸਬਜ਼ੀ ਵੀ ਪੱਟੀ ਗਈ, ਕੱਦੂ ਲੱਗਣ ਲੱਗ ਗਏ ਤੇ ਆਪਣੇ ਤਾਂ ਮੂਹਰੇ ਆ ਗਏ। ਦੇਖੋ ਕਿੱਡੀ ਡੂੰਗੀ ਝਰੀ ਆ, ਦੇਖੋ ਜੀ।
ਹਾਏ, ਡਰ ਲੱਗਦਾ ਜਿਵੇਂ ਥੱਲੇ ਨਾ ਡਿੱਗ ਜੇ ਨਾ।
ਉਹ ਤੱਕ ਆ ਲੰਬੀ। ਹੁਣ ਕੱਲ ਝਰੀ ਪੱਟ ਗਏ ਪੁੱਤ,
ਆਹ ਦੇਖੋ ਜੀ ਕਿੰਨੀ ਨੀਵੀਂ ਹੈਗੀ।
ਤੇ ਹੁਣ ਪਾਈਪ ਪਾਉਣ ਆਉਣਗੇ ਬੰਦ ਚ ਪਾ ਜਾਣਗੇ ਤਾਂ ਵੱਡੇ ਵੱਡੇ ਪਾਈਪ ਨੇ, ਕਹਿੰਦੇ ਇਹਦੇ ਨਾਲ ਐਂ ਜੋੜ ਦੇਣਗੇ। ਇਹ ਖੇਤ ਦਾ ਪਾਣੀ ਇੱਧਰ ਪੂਲ ਦਾ ਪਾਣੀ ਐ ਜਾਇਆ ਕਰੂ ਸਿੱਧਾ, ਫਿਰ ਸਾਰੇ ਖੇਤ ਆਪਣੇ ਪਾਣੀ ਖਰਾਬ ਨਹੀਂ ਹੋਊਗਾ, ਖਾਲਾਂ ਚ ਰੁੱਗ ਵੀ।
ਤੇ ਦੇਖੋ ਜੀ ਮਿੱਟੀ ਕਿੰਨੀ ਸੋਹਣੀ ਲੱਗਦੀ ਹੈ ਹਨਾ ਵੀ,
ਇੱਕ ਵੇਲ ਜੀ ਤਾਂ ਬਚ ਗਈ ਜਾ, ਹੁਣ ਬਚਾ ਲੈਣ।
ਸੋਹਣਾ ਕਿੰਨਾ ਲੱਗਦਾ ਨਾ ਅਹ ਟੋਆ ਜਿਹਾ।
ਹੋਰ ਮਿੱਟੀ ਵੀ ਐ ਛਾਣ ਛਾਣ ਕੇ ਕੱਢੀ ਉਹਨੇ ਪਲੈਸਰ ਜੇ ਨਾਲ।
ਹੂੰ
ਇੱਧਰ ਆਪਣੇ ਬਾਬੇ ਦੀ ਸਮਾਧ ਮੂਹਰੋਂ ਲੋਟ ਕਰਨਾ।
ਦੇਖੋ ਜੀ ਸਾਡਾ ਸਕੂਲ, ਸਾਡੇ ਖੇਤੋਂ ਵੀ ਦਿਖਦਾ ਸਾਡਾ ਸਕੂਲ। ਉਹ ਜਿਹੜਾ ਵਿਚਾਲੇ ਫਲੋਰ ਹੈਗਾ ਜੀ ਸਾਡਾ ਹੈਗਾ।
ਬਾਬੇ ਨੇ ਕਣਕ ਬਹੁਤ ਦਿੱਤੀ ਐਤਕੀ ਆਪਾਂ ਨੂੰ। ਕਣਕ ਤਾਂ ਬਥੇਰੀ ਵਧੀਆ ਹੋ ਗਈ ਪੁੱਤ, ਪਰ ਜੱਟਾਂ ਦੇ ਖਰਚੇ ਹੀ ਵਾਲੇ ਨੇ, ਪੂਰੇ ਨੀ ਪੱਟਦੇ, ਖਰਚੇ ਬਹੁਤ ਨੇ ਜ਼ਿਆਦੇ। ਪੈਲੀਆਂ ਵਧੀਆ ਹੋਈਆਂ ਨੇ ਐਤਕੀ ਸਭ ਦੀਆਂ। ਸਾਡੇ ਤਾਂ ਪੁੱਤ ਵਧੀਆ ਹੋਈ ਆ, ਤੁਸੀਂ ਵੀ ਦੱਸਿਓ ਵੀ ਤੁਹਾਡੀ ਕਣਕ ਵਧੀਆ ਹੋਈ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਇੱਕ ਜੀ ਕਮੈਂਟਾਂ 'ਚ ਗੁੱਸੇ ਨਾ ਹੋਇਆ ਕਰੋ ਵੀ ਮੇਰਾ ਨਾਮ ਨਹੀਂ ਬੋਲਿਆ। ਪਲੀਜ਼ ਤੁਹਾਡਾ ਨਾਮ ਮੈਂ ਬੋਲ ਦਿਆ ਕਰੂੰ। ਕਈ ਵਾਰ ਟਾਈਮ ਨਹੀਂ ਲੱਗਦਾ ਤੇ ਕਈ ਵਾਰ ਹਨਾ ਆਂਟੀ ਅੰਕਲ ਸਾਨੂੰ ਪਤਾ ਹੀ ਨਹੀਂ ਲੱਗਦਾ। ਤੇ ਅੱਜ ਮੈਂ ਨਾਮ ਵੀ ਬੋਲ ਦਿੱਤੇ ਆ ਕਮੈਂਟਾਂ 'ਚ।
ਹਾਂ, ਨਾਮ ਦੱਸਿਆ ਕਰੋ ਆਪਦਾ ਵੀ ਮੈਂ ਕਿਹੜਾ ਪਿੰਡ ਤੋਂ ਬੋਲਦਾ ਆਇਆ।
ਪਿੰਡ ਵੀ ਦੱਸਿਆ ਕਰੋ ਜੀ। ਹਾਂ ਦੇਖੋ ਜੀ ਧੁੱਪ ਨਾਲ ਪਾਣੀ ਵੀ ਸੁੱਕ ਜਾਂਦਾ।
ਦੁਪਹਿਰਾ ਕਹੀ ਚੀਜ਼ ਹੀ ਇਹੀ ਜਿਹੀ ਆ, ਧੁੱਪ ਜਾ ਬਹੁਤ ਜ਼ਿਆਦਾ ਪੈਂਦੀ ਆ ਪੁੱਤ। ਤੇ ਤੁਸੀਂ ਕਹਿੰਦੇ ਸਾਨੂੰ ਮਿਰਚਾਂ ਦੀ ਦਾਲ ਦਾ ਆਪਾਂ ਨੂੰ ਉਹ ਜਾਣਕਾਰੀ ਦਿਓ, ਲੈ ਪੁੱਤ ਬਣਾਵਾਂਗੇ ਮਿਰਚਾਂ ਦੀ ਸਬਜ਼ੀ ਆਪਾਂ, ਹਨਾ ਮਿਰਚਾਂ ਦੀ ਸਬਜ਼ੀ ਬਣਾਵਾਂਗੇ।
ਰੈਸਪੀ।
ਹੁਣ ਤੋੜ ਕੇ ਲਿਆਵਾਂਗੇ, ਫਿਰ ਗੰਢੇ ਮਿਰਚਾਂ ਚੀਰਾਂਗੇ, ਧੋਵਾਂਗੇ ਤੇ ਫਿਰ ਆਪਾਂ ਸਬਜ਼ੀ ਬਣਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ।
ਤੇ ਆ ਦੇਖੋ ਜੀ ਆਪਣੀ ਮਿਰਚਾਂ ਖੇਤ ਦੀਆਂ ਕਿੰਨੀਆਂ ਵਧੀਆ ਲੱਗੀਆਂ ਵੀਆਂ ਨੇਗੀਆਂ। ਇਹ ਘੱਟ ਕੌੜੀਆਂ ਨੇ ਹਨਾ ਬੀਬੀ?
ਹਾਂ ਵਧੀਆ, ਇਹ ਦਾਲ ਘੱਟ ਕੌੜੀਆਂ ਦੀ ਵਧੀਆ ਹੁੰਦੀ ਆ, ਬਾਹਲੀਆਂ ਕੌੜੀਆਂ ਤੇ ਫਿਰ ਖਾਧੀ ਨੀ ਜਾਂਦੀ, ਮੂੰਹ ਮੁੱਕਣ ਲੱਗ ਜਾਂਦਾ।
ਹੂੰ ਹਾਂਜੀ।
ਸ਼ਿਮਲਾ ਮਿਰਚਾਂ ਤੋੜੀਆਂ ਪਈਆਂ ਨੇ, ਕਹਿੰਦੇ ਕਿ ਹਰੀਆਂ ਮਿਰਚਾਂ ਦੀ ਸਬਜ਼ੀ ਬਣਾਓ।
ਫਿਰ ਆਪ ਕੱਲ੍ਹ ਨੂੰ ਫਿਰ ਆਪਾਂ ਸ਼ਿਮਲਾ ਮਿਰਚਾਂ ਦੀ ਬਣਾਵਾਂਗੇ।
ਉਹ ਫਿਰ ਜੇ ਧਰਤੀਆਂ ਬੰਨ ਕੇ ਹਲੇ ਕੱਚੀਆਂ ਨੇ ਨਾ ਹੁੰਦਾ ਤੋੜ ਲੈਂਦੇ ਹਾਂ, ਜਿਹੜੀ ਲੱਗਦੀ ਆ।
ਹੂੰ ਦੇਖੋ ਜੀ ਆਪਣੀਆਂ।
ਫਲ ਤਾਂ ਬਥੇਰਾ ਲੱਗਿਆ ਪਿਆ, ਅਸੀਂ ਰੋਜ਼ ਤੋੜ ਕੇ ਲਿਜਾਂਦੇ ਹਾਂ।
ਹੂੰ ਰੋਜ਼ ਫਿਰ ਜੇ ਅਸੀਂ ਸਲਾਦ ਕੱਟਦੇ ਹਾਂ ਜਦੋਂ ਨਾਲ ਖਾਂਦੇ ਆਂਗੇ ਮਿਰਚਾਂ ਵੀ।
ਮਹਾਰਾਜ ਦਾ ਆਸ਼ੀਰਵਾਦ ਕੜੜੀਆਂ ਕੜੜੀਆਂ ਤੋੜਨਗੇ।
ਅਸੀਂ ਜੀ ਜ਼ਿਆਦਾ ਮਿਰਚ ਖਾਂਦੇ ਥੋੜੀ ਜੀ।
ਇੱਧਰ ਮੱਝਾਂ ਨੂੰ ਲਾ ਕੇ ਪੱਖਾ ਖੜਾਇਆ ਪਿਆ ਹੈਗਾ ਜੀ। ਖੜਾ ਟਰੈਕਟਰ ਮਸ਼- ਆਪਣੇ ਪਾਈਪਾਂ ਆਉਣ ਵਾਲੀਆਂ ਨੇ, ਪੈਪ ਪਾਈਪ ਲਾਈਨ ਪਾਉਣੇ ਆ ਨਾ ਜੀ, ਫਿਰ ਇੱਥੇ ਪੈਪ ਪਾ ਦੇਣਗੇ, ਸਿੱਧਾ ਪਾਣੀ ਆਇਆ ਕਰੂਗਾ, ਜਾਇਆ ਕਰੂਗਾ। ਆਪਾਂ ਨੇ ਜੀ ਮਿਰਚਾਂ ਵੀ ਤੋੜ ਲਈਆਂ ਨੇ, ਦੇਖੋ ਕਿੰਨੀਆਂ ਵਧੀਆ ਨੇਗੀਆਂ, ਕੱਚੀਆਂ ਕੱਚੀਆਂ। ਇਹ ਜਿਵੇਂ ਦੇਖੋ ਜੀ, ਜਿਵੇਂ ਤੁਸੀਂ ਆਪਣੀ ਦਾਲ ਬਣਾਉਣੀ ਹੈਗੀ ਹੈ ਨਾ, ਤਾਂ ਤੁਸੀਂ ਮਿਰਚਾਂ ਕੱਚੀਆਂ ਦੀ ਵੀ ਬਣਾਓ, ਜਿਵੇਂ ਬਾਹਲੀਆਂ ਪੱਕੀਆਂ ਦੀ ਨਾ ਬਣਾਇਓ, ਕਿਉਂਕਿ ਇੱਕ ਮਿਰਚਾਂ ਵਾਲੀਆਂ ਕੌੜੀਆਂ ਦੀ ਨਾ ਬਣਾਓ। ਜਿਵੇਂ ਜਿਹੜੇ ਆਮ ਜਿਹੀ ਹੁੰਦੀਆਂ ਨੇਗੀਆਂ ਹਨਾ, ਮਿੱਠੀਆਂ ਜਿਹੀਆਂ, ਘੱਟ ਕੌੜੀਆਂ ਹੁੰਦੀਆਂ ਨੇਗੀਆਂ, ਉਹਦੀ ਬਣਾਓ ਜੀ। ਕੱਟ ਰਹੀ ਹੈ ਜੀ ਮਿਰਚਾਂ। ਮਿਰਚਾਂ ਦੇਖੋ ਇੰਨੀਆਂ ਹੀ ਬਰੀਕ ਕੱਟਣੀਆਂ ਨੇ ਤੁਸੀਂ, ਗੰਡੇ ਇੰਨੇ ਪਾਉਣੇ ਨੇਗੇ।
ਗੰਡੇ ਛਿੱਲ ਕੇ, ਧੋ ਕੇ, ਡੁੰਗ ਕੇ ਮਿਰਚਾਂ ਆਪਾਂ ਸੁਕਾ ਕੇ ਹੁਣ ਚੀਰ ਲਿਆ, ਫਿਰ ਇਹਨਾਂ ਨੂੰ ਘਿਓ 'ਚ ਤੜਕਾਂਗੇ।
ਜਿਵੇਂ ਜੇ ਅਸੀਂ ਜਿਵੇਂ ਜੇ ਅਸੀਂ ਥ- ਸੱਤ ਜਾਣਿਆਂ ਦੀ ਬਣਾਵਾਂਗੇ, ਤੁਸੀਂ ਜਿੰਨੇ ਜਾਣਿਆਂ ਦੀ ਬਣਾਉਣੀ ਉਨੇ ਜਾਣਿਆਂ ਦੀ ਬਣਾਓ।
ਹਾਂ,
ਤੇ ਕਿਉਂਕਿ ਜੀ ਸਾਡੇ ਦਿਹਾੜੀਏ ਆਉਂਦੇ ਨੇਗੇ ਕੁਛ, ਤਾਂ ਕੁਛ ਊਂ ਕੋਈ ਲੈਣ ਆ ਜਾਂਦਾ ਹਨਾ, ਚੱਲ ਆਪਾਂ ਊਂ ਦਾਲ।
ਦੋ ਡੰਗਾਂ 'ਚ ਖਾਧੀ ਜਾਂਦੀ ਆ ਸਵੇਰੇ ਸ਼ਾਮ ਨੂੰ, ਸੁਬਾਹ ਹੀ ਬਣਦੀ ਆ।
ਹਾਂ ਜੀ ਹਾਂ,
ਕਿਲੋ ਪੱਕਾ ਦੁੱਧ ਪਾਵਾਂਗੇ, ਇਹਨੂੰ ਕਾੜੀ ਚੱਲਾਂਗੇ, ਫਿਰ ਐਨ ਬਣ ਜੂ ਖੋਏ ਵਰਗੀ, ਬਹੁਤ ਹੀ ਸਵਾਦ।
ਬਹੁਤ ਸਵਾਦ ਲੱਗਦੀ ਹੈ ਜੀ ਖੋਏ ਵਾਲੀ ਵਾਂਗੂ।
ਗੱਲ ਸਾਰੀ ਹੈ ਬਾਈ ਖੇਚਲਾ ਦੀ, ਦੁੱਧ ਦੱਧ ਬਿਨਾਂ ਨਹੀਂ ਮਿਰਚਾਂ ਦੀ ਸਬਜ਼ੀ ਬਣਦੀ ਪੁੱਤ।
ਮਸਲਾ ਹੀ ਸਾਰਾ ਜੀ ਮਿਹਨਤ ਦਾ ਹੈਗਾ, ਜੇ ਮਿਹਨਤ ਕਰੋਗੇ ਤਾਂ ਤੁਹਾਨੂੰ ਦਾਲ ਪੂਰੀ ਵਧੀਆ ਬਣ ਕੇ ਮਿਲੂਗੀ।
ਹਾਂ, ਖੁੱਲਾ ਦੁੱਧ ਚਾਹੀਦਾ ਇਹਨੂੰ, ਖੁੱਲਾ ਘਿਓ ਚ ਆਪਾਂ ਭੁੰਨ ਲਾਂਗੇ,
ਇੱਕ ਜੀ ਬਸ ਜਦੋਂ ਤੁਸੀਂ ਦੁੱਧ 'ਚ ਦੁੱਧ ਪਾਉਣੇ ਜੀ ਦਾਲ 'ਚ, ਉਦੋਂ ਤਾਜ਼ਾ ਦੁੱਧ ਪਾਓ, ਕਿਉਂਕਿ ਜੇ ਤੁਸੀਂ ਦੂਸਰਾ ਬੇਹਾ ਦੁੱਧ ਪਾਓਗੇ ਤਾਂ ਉਹ ਖੱਟੀ ਹੋ ਜੂਗੀ, ਪਾਟ ਜੂਗੀ ਨਾਲੇ।
ਇਹ ਪਾਟ ਜੂਗੀ।
ਹਾਂ,
ਤਾਜ਼ਾ ਦੁੱਧ ਪਾਇਓ। ਇਹ ਜਮਾ ਓਕੇ ਆ ਨੀਤੂ ਦੀ, ਇਹ ਨੀਤੂ ਦੀ ਗੱਲ ਜਮਾ ਓਕੇ ਆ, ਤਾਜ਼ੇ ਦੁੱਧ ਵਾਲੀ ਬਹੁਤ ਵਧੀਆ ਗੱਲ ਆ। ਹੂੰ ਜੋਤ ਜਾਂਦਾ ਹੁਣ ਮੱਕੀ ਨੂੰ ਵਾਢਾ ਲਾਉਣ,
ਜੋਤ ਵੀ ਆ ਗਿਆ ਜੀ ਨਾਨਕਿਆਂ ਤੋਂ।
ਜੋਤ ਦਾ ਤਾਂ ਕੰਮ ਚ ਹੁਣ ਮੱਕੀ ਨੂੰ ਵਾਢਾ ਲਾਉਣ ਜਾਂਦਾ ਭਾਈ। ਟੋਕਰਾ ਕੇ ਵੱਢ ਲਿਆਊਗਾ ਮੈਂ ਜੋਗਰੀ। ਹਾਂ ਜੋਤ ਓਏ, ਪਾਣੀ ਲੈ ਜਾ ਨਾਲ, ਚੱਕ ਲਈ ਬੋਤਲ ਪਾਣੀ ਵਾਲੀ, ਫਿਰ ਤੇ ਲੱਗੂਗੀ ਭਾਈ।
ਹੂੰ
ਨਾਨੀ ਦਾ ਖੰਡ ਘਿਓ ਖਾਦਾ ਹੋਇਆ ਲਾ ਜੋ। ਉਹ ਹੋਰ ਲੈ ਲਾ, ਲੱਗੀ ਹੋਈ ਤੇ ਬੱਲੀ ਨਵੀਂ ਲਾ ਲਾ, ਉਹ ਰੇੜੀ ਵਾਲੀ ਲੈ ਲਾ ਪੁੱਤ,
ਤੇ ਜੋਤ ਨੂੰ ਜੀ ਮਾਮਾ ਜੀ ਛੱਡ ਗਏ ਸੀਗੇ ਨੌ ਸਾਢੇ ਕੁ ਨੌ ਵਜੇ, ਪਰ ਮੈਂ ਸਕੂਲ ਗਈ ਵੀ ਸੀਗੀ। ਚਲੋ ਕੋਈ ਗੱਲ ਨਹੀਂ,
ਉੱਧਰ ਲੱਗੀਆਂ ਹੋਈਆਂ ਪਈਆਂ ਨੇ ਬੱਲੀਆਂ।
ਜਿੰਨੇ ਤੁਸੀਂ ਪਾਉਣੇ ਜੀ ਪਾਓ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਖੁੱਲੇ ਗੰਢੇ ਖਾਂਦੇ ਹਾਂ ਜੀ ਅਸੀਂ ਤੇ।
ਖੁੱਲੀ ਸਬਜ਼ੀ ਖਾਂਦੇ।
ਹਾਂਜੀ ਹਾਂ, ਇੱਕ ਨਾ ਤੁਸੀਂ ਲੰਬੇ ਲੰਬੇ ਗੰਢੇ ਕੱਟਿਆ ਕਰੋ, ਉਹ ਨਾ ਉਹ ਉਹ ਉਦੋਂ ਵੀ ਜ਼ਿਆਦਾ ਟੇਸਟੀ ਲੱਗਦੇ ਹਨਾ ਬੀਬੀ।
ਹਾਂ, ਹੋਰ ਬਰੀਕ ਹੀ ਕੱਟੇ ਜਾਂਦੇ ਨੇ ਇਹ ਚ ਤਾਂ ਪੁੱਤ, ਮਿਰਚਾਂ ਚ ਬਰੀਕ ਗੰਢੇ।
ਆਪਾਂ ਨੇ ਜੀ ਸਾਰੀ ਮਿਰਚਾਂ ਗੰਢੇ ਚੀਰ ਲਏ ਨੇ ਕੱਟ ਕੇ, ਤੇ ਹੁਣ ਮੰਮਾ ਮਾੜਾ ਜਿਹਾ ਕੰਮ ਕਰਦੀ ਆ ਮੱਝਾਂ ਦਾ, ਤੇ ਚਲੋ ਇਹ ਡਿਊਟੀ ਹੁਣ ਸਬਜ਼ੀ ਦੀ ਮਿਲਦੀ ਆ ਬੀਬੀ ਨੂੰ, ਤੇ ਬੀਬੀ ਬਣਾਊਗੀ ਹੁਣ, ਕਿਉਂਕਿ ਜੀ ਮੰਮਾ ਕੋਲੇ ਮਾੜਾ ਜਿਹਾ ਟਾਈਮ ਖਿੱਚਵਾਂਗਾ ਤੇ ਹੁਣ ਮੱਝਾਂ ਦਾ ਕੰਮ ਕਰੂਗੀ, ਫਿਰ ਲਾਈਟ ਭੱਜ ਜਾਂਦੀ ਹੈਗੀ ਹੱਥ ਨੇ। ਉਹ ਤਾਂ ਭੱਜੀ ਨਹੀਂ ਸੀਗੀ ਕੱਲ, ਕਈ ਵਾਰ ਜੀ ਭੱਜ ਜਾਂਦੀ ਹੈਗੀ, ਤੇ ਪਰਸੋਂ ਭੱਜ ਗਈ ਸੀਗੀ, ਫਿਰ ਉਦੋਂ ਬਾਅਦ 'ਚ ਫੇਰ ਆ ਕੇ ਫੇਰ ਵਗ ਜਾਂਦੀ ਹੈਗੀ, ਤੇ ਐਂ ਬਹੁਤ ਔਖਾ ਹੁੰਦਾ ਗਾ। ਚਲੋ ਹਜੇ ਮੰਮੀ ਵਰਦੀਆਂ ਵੁਰਦੀਆਂ ਧੋ ਦੂਗੀ ਸਾਡੀਆਂ, ਮਤਲਬ ਚੱਲ ਕੰਮ ਨਹੀਂ ਮੁੱਕਦੇ ਜੀ,
ਮੁੱਕਦੇ ਹੀ ਨਹੀਂ ਕੰਮ ਤਾਂ ਮੁੱਕਦੇ ਹੀ ਨਹੀਂ ਪੁੱਤ, ਬੰਦਾ ਮੁੱਕ ਜੂ ਕੰਮ ਨਹੀਂ ਮੁੱਕਦੇ। ਹੈਂ ਪੁੱਤ, ਇਹ ਗੱਲਾਂ ਇਹ ਹਾੜੀਆਂ ਸਭ ਨੇ ਵੱਢ ਲੀਆਂ ਕੱਢ ਲੀਆਂ, ਸੁੱਖ ਨਾਲ ਚੱਲੀ ਜਾਂਦਾ ਕੰਮ। ਇੱਕ ਦੋ ਦਿਨਾਂ ਦਾ ਤੂੜੀ ਦਾ ਚਾਰ ਪੰਜ ਦਿਨ ਚੱਲੂਗਾ ਹਲੇ, ਤੰਦਰੁਸਤੀ ਰੱਖੇ।
ਹਜੇ ਚੱਲੂਗਾ ਜੀ ਤੂੜੀ ਦਾ ਕੰਮ।
ਮੱਕੀ ਬੀਜਣ ਦਾ ਪੁੱਤ ਬਹੁਤ ਜ਼ਿਆਦਾ ਜ਼ੋਰ ਪੈ ਰਿਹਾ ਸਾਡੇ ਪਿੰਡ ਤਾਂ, ਤੁਹਾਡੇ ਪਿੰਡ ਵੀ ਦੱਸਿਓ ਕਮੈਂਟਾਂ 'ਚ ਵੀ ਕਿੰਨਾ ਕੁ ਜ਼ੋਰ ਹੈ।
ਦੱਸਿਓ ਜੀ ਕਮੈਂਟਾਂ 'ਚ ਬੀਬੀ ਦੀ ਗੱਲ ਸੁਣ ਗਈ ਹੋਵੇ ਜੇ ਤੁਹਾਨੂੰ।
ਹਾਂ, ਜ਼ਰੂਰ ਦੱਸਿਓ ਕਮੈਂਟਾਂ 'ਚ।
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਮੈਂ ਕਰਦੀ ਹਾਂ ਜੀ ਮੈਸਾਂ ਦਾ ਕੰਮ, ਮੰਮੀ ਬਣਾਊਗੀ ਸਬਜ਼ੀ ਤੇ ਬਣਾਊਗੀ ਹਰੀਆਂ ਮਿਰਚਾਂ ਦੀ। ਤੇ ਹਰੀਆਂ ਮਿਰਚਾਂ ਨਾਲ ਮੇਰੇ ਨਾ ਹੱਥ ਮੱਚਣ ਲੱਗ ਜਾਂਦੇ, ਤਾਂ ਕਰਕੇ ਮੰਮੀ ਨੂੰ ਕਿਹਾ ਵੀ ਨਾਲ ਤੋੜ ਲਓ, ਨਾਲੇ ਵੀ ਹਨਾ ਚੀਰ ਕੇ ਸਬਜ਼ੀ ਬਣਾ ਲਿਓ ਤੁਸੀਂ। ਤੇ ਅੱਜ ਮੌਸਮ ਖਰਾਬ ਹੋਇਆ ਲੱਗਦਾ, ਐ ਲੱਗਦਾ ਜਿਵੇਂ ਹਨੇਰੀ ਆਊ, ਬੱਦਲਵਾਈ ਜੀ ਚੜੀ ਪਈ ਹੈਗੀ। ਜੋਤ ਆ ਗਿਆ ਅੱਜ ਨਾਨਕਿਆਂ ਤੋਂ, ਉਹਦਾ ਮਾਮਾ ਛੱਡ ਗਿਆ ਸੀਗਾ ਨੌ ਕੁ ਵਜੇ ਤੇ ਹੁਣ ਗਿਆ ਕੱਖ ਵੱਢਣ। ਤੇ ਭਾਈ ਨੀਤੂ ਦਾ ਡੈਡੀ ਗਿਆ ਆਟਾ ਚੱਕਣ, ਆਪਣਾ ਆਟਾ ਪੀਸਿਆ ਪਿਆ ਹੈਗਾ। ਤੇ ਨੀਤੂ ਬਣਾਊਗੀ ਹੁਣ ਮੈਂਗੋ ਸ਼ੇਕ।
ਦੇ ਕੰਮ ਧੰਦੇ ਚੱਲੀ ਜਾਂਦੇ ਨੇ ਪੁੱਤ ਸਾਰਿਆਂ ਦੇ। ਹੂੰ
ਆਪਾਂ ਬਾਹਰਲੇ ਘਰੇ ਵੀ ਆਪਣੇ ਗੋਹਾ ਹੂੰਝ ਕੇ ਢੇਰੀਆਂ ਲਾ ਜਾਂਦੀਆਂ ਤੇ ਮੈਸਾਂ ਨਵਾ ਜਾਂਦੀਆਂ ਸੀਗੀਆਂ ਆਪਾਂ, ਤੇ ਇੱਧਰ ਵੀ ਪਾਣੀ ਪਿਆ ਕੇ ਮੈਸਾਂ ਨਵਾਤੀਆਂ। ਤੇ ਆਪਣਾ ਆਥਣ ਦਾ ਅੱਧਾ ਕੁ ਕੰਮ ਮੁੱਕ ਗਿਆ, ਧਾਰਾਂ ਦਾ ਰਹਿ ਗਿਆ, ਤੇ ਆਟਾ ਗੁੰਨ ਲਾਂਗੇ, ਫਿਰ ਆਟਾ ਗੁੰਨ ਕੇ ਭਾਈ ਰੋਟੀ ਬਣਾ ਲਾਂਗੇ। ਤੇ ਆਥਣ ਦੇ ਇਹੀ ਕੰਮ ਹੁੰਦੇ, ਇਹੀ ਕਾਰ ਹੁੰਦੇ ਹੈਗੇ। ਨੀਤੂ ਹੁਣਾਂ ਦੀਆਂ ਵਰਦੀਆਂ ਹੁਣ ਕੇਰਾ ਮੈਂ ਧੋ ਕੇ ਸੁੱਕਣੀਆਂ ਪਾ ਦੂੰਗੀ ਨੀਤੂ ਦੀ। ਤੇ ਇਹਦੀ ਵਰਦੀ ਤੜਕੇ ਨੂੰ ਮੈਂ ਪ੍ਰੈਸ ਕਰਕੇ ਸਾਂਭ ਦੇਣੀ ਹੁੰਦੀ ਹੈਗੀ, ਮਤਲਬ ਕਿ ਇਹਦੀ ਤਿਆਰ ਰੱਖਦੇ ਵਰਦੀਆਂ ਸਕੂਲ ਜਾਣ ਤੋਂ ਪਹਿਲਾਂ ਹੀ। ਤੇ ਇਹਦੀ ਅਕੈਡਮੀ 'ਚ ਦੋ ਵਰਦੀਆਂ ਆਈਆਂ, ਇੱਕ ਦਿਨ ਨੀਲੀ ਤੇ ਇੱਕ ਦਿਨ ਚਿੱਟੀ। ਤੇ ਨੀਤੂ ਨੀਤੂ ਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ, ਨੀਤੂ ਬੇਟਾ ਮੇਰਾ ਨਾਮ ਬੋਲ ਦਿਓ। ਉਹ ਜਸਵਿੰਦਰ ਕੌਰ ਕੈਨੇਡਾ ਤੋਂ ਭੈਣ, ਤੇ ਇੱਕ ਜਸਵਿੰਦਰ ਕੌਰ ਇੰਡੀਆ ਤੋਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਨੀਤੂ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਸਾਡੇ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋਗੇ, ਤੇ ਆਈਂ ਸਾਨੂੰ ਪਿਆਰ ਦਿੰਦੇ ਰਹੋ ਜੀ। ਨੀਤੂ ਨੂੰ ਤਾਂ ਬਹੁਤ ਚਾਅ ਚੜ੍ਹਦਾ ਜਦੋਂ ਕਮੈਂਟ ਪੜ੍ਹਦੀ ਹੈਗੀ, ਤੇ ਨੀਤੂ ਨੂੰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ, ਕਿਉਂਕਿ ਨੀਤੂ ਦਾ ਹੌਸਲਾ ਉਦੋਂ ਵੀ ਜ਼ਿਆਦਾ ਵਧੇ, ਕਿਉਂਕਿ ਨੀਤੂ ਆਪਦੀ ਭੂਆ ਵਾਂਗੂ ਥੋੜ੍ਹੀ ਜਿਹੀ ਚੁਸਤ ਚਲਾਕ ਹੈਗੀ।
ਇੰਟੈਲੀਜੈਂਟ, ਹਾਂ ਇੰਟੈਲੀਜੈਂਟ ਹੈ ਭੂਆ ਵਾਂਗੂ ਹਨਾ।
ਹਾਂ,
ਇਹ ਪਤਾ ਨਹੀਂ ਕੀ ਹੋਇਆ ਪਿਆ ਸਿਰ ਨੂੰ, ਘਬਰਾਹਟ ਜੀ ਹੋ ਗਈ ਮੈਨੂੰ ਵੀ ਚਾਹ ਪੀ ਕੇ, ਪਤਾ ਨਹੀਂ ਕਿਉਂ,
ਗਰਮੀ ਬਹੁਤ ਹੋਈ ਪਈ ਅੱਜ। ਹਾਂ,
ਪਤਾ ਨਹੀਂ ਕਾਹ ਤੋਂ।
ਕੱਲ੍ਹ ਆਪਾਂ ਕਰਾ ਲਈ ਸੀਗੀ ਏਸੀਆਂ ਦੀ ਸਰਵਿਸ, ਉਹ ਵੀ ਆਪਣਾ ਕੰਮ ਨਿਬੜ ਗਿਆ। ਲਾਈਟ ਆਪਣੀ ਰਹਿਣ ਲੱਗ ਗਈ, ਦੋ ਦਿਨ ਹੋ ਗਏ।
ਤੇ ਹੁਣ ਤਾਂ ਆਪਣੇ ਢੋਲ ਭਰੇ ਜਾਣ ਹਨਾ
ਬਸ ਹੁਣ ਆਪਣਾ ਰਹਿ ਗਿਆ ਇੱਕ ਢੋਲ ਭਰਨ ਦਾ ਕੰਮ, ਤੇ ਪੰਜ ਸੱਤ ਟਰਾਲੀਆਂ ਹੋਰ ਆਉਣਗੀਆਂ ਤੂੜੀ ਦੀਆਂ, ਉਹ ਤਾਂ ਆਪਣੇ ਬਾਹਰਲੇ ਘਰੀ ਲਾਉਣੀਆਂ ਜੀ।
ਤੂੜੀ ਦੀਆਂ।
ਤੇ ਪਾਈਪ ਲਾਈਨ ਵੀ ਬਸ ਕੱਲ੍ਹ ਨੂੰ ਜਦੋਂ ਪੈਪ ਆ ਗਈ, ਘੰਟੇ ਦੇ ਵਿੱਚ ਪੈਪ ਪੈ ਜਾਣਗੇ ਆਪਣੀ, ਤੇ ਇੰਨਾ ਕੁ ਕੰਮ ਨਿਬੜ ਜੂ। ਚੱਲ ਇੰਨਾ ਕੁ ਹੌਲਾ ਹੋ ਜੂ ਕੰਮ, ਤੇ ਫਿਰ ਅੱਗੇ ਜੀਰੀ ਲਾਉਣ ਦਾ ਰਹਿ ਜੂਗਾ ਆਪਣਾ ਕੰਮ ਜੀ।
ਮੱਕੀ ਬੀਜੀ ਗਈ ਥੋੜੀ ਜਿਹੀ, ਰਮਣ ਕੰਨਿਓ ਰਹਿੰਦੀ ਆ ਪੁੱਤ।
ਕੁਛ ਮੱਕੀ ਚਾਰ ਪਾਉਣ ਵਾਸਤੇ ਬੀਜ ਲਈ, ਕੁਛ ਮੈਂ ਸਾਨੂੰ ਚਾਰਨ ਵਾਸਤੇ, ਉਹ ਕੱਲ੍ਹ ਬੀਜ ਕੇ ਆਂਦੀ ਹੈਗੀ।
ਹੁਣ ਕੱਖ ਮੁੱਕੇ ਹੋਏ ਨੇ ਥੋੜੇ ਜਿਹੇ, ਹਰਾ ਵੱਢਦੇ ਆ, ਬਹੁਤ ਔਖਾ ਪਸ਼ੂ ਲਿਜਾਣਾ ਸੰਨੀ ਨਾਲ। ਖਾਂਦੇ ਨਹੀਂ ਸੰਨੀ ਨਾ, ਮੂੰਹ ਡੋਲੀਆਂ ਨੇ, ਢੇਰ ਲਾ ਦੇਣਾ ਡੋਲ ਡੋਲ, ਇੰਨਾ ਦਾਣਾ ਪੈਂਦਾ ਗਾ, ਪਤਾ ਨਹੀਂ ਕਿਉਂ। ਚਾਰ ਤੇ ਗਿੱਜੀਆਂ ਹੋਈਆਂ ਨੇ, ਹੁਣ ਔਖਾ ਹੋਇਆ ਪਿਆ ਨਾ ਹਰੇ ਬਿਨਾਂ। ਤੇ ਗੰਢੇ ਤੇ ਮਿਰਚਾਂ ਆਪਣੀਆਂ ਕੱਟੀਆਂ ਗਈਆਂ ਤੇ ਆਪਾਂ ਧਰਾਂਗੇ ਹੁਣ ਸਬਜ਼ੀ।
ਕੱਲ੍ਹ ਬਣਾਈ ਸੀ ਆਪਾਂ ਕਰੇਲਿਆਂ ਦੀ ਦਾਲ ਸਬਜ਼ੀ, ਕਰੇਲੇ ਆਪਾਂ ਬਣਾਏ ਸੀਗੇ ਭਰ ਕੇ, ਤੇ ਅੱਜ ਆਪਾਂ ਦੁੱਧ ਵਾਲੀ ਕਰ ਲਾਂਗੇ ਨਾਲ। ਤੇ ਜੋਤ ਘੱਟ ਖਾ ਕੇ ਖੁਸ਼ ਹੈਗਾ ਕਰੇਲਿਆਂ ਦੀ ਸਬਜ਼ੀ, ਤੇ ਜਿਹਨੇ ਕਰੇਲੇ ਖਾਣੇ ਹੋਏ ਕਰੇਲੇ ਖਾ ਲੈਣਗੇ, ਤੇ ਜਿਹਨੇ ਦੁੱਧ ਵਾਲੀ ਸਬਜ਼ੀ ਖਾਣੀ ਹੋਈ ਦੁੱਧ ਵਾਲੀ ਖਾ ਲੈਣਗੇ ਜੀ।
ਪਈ ਆ ਕਰੇਲਿਆਂ ਦੀ, ਜਿਹਨੇ ਖਾਣੀ ਹੋ ਖਾ ਲੈਣਗੇ।
ਤੇ ਮੈਂ ਬਣਾਉਣੀ ਆ ਜੀ ਮੈਂਗੋ ਸ਼ੇਕ।
ਬਣਾ
ਜੀਰੇ ਨਾਲ ਵਧੀਆ ਟੇਸਟ ਆਊ ਸਬਜ਼ੀ ਦਾ। ਨਾਲ ਹੀ ਪਾਵਾਂਗੇ ਆਪਾਂ ਗੰਢੇ ਤੇ ਮਿਰਚਾਂ। ਜਾਣਕਾਰੀ ਲੈਣ ਵਾਰੀ ਮਿਰਚਾਂ ਦਾ ਧਿਆਨ ਰੱਖਿਓ, ਚੰਗੀ ਤਰ੍ਹਾਂ ਇਹ ਭੁੱਜ ਜਾਣਗੀਆਂ। ਮੁਰਗੀ ਦਾਲ ਬਰੋਬਰ ਹੂੰ ਘਰ ਦੀਆਂ ਮਿਰਚਾਂ ਨੇ। ਗੰਢੇ ਆਪਾਂ ਲੈ ਲੈਂਦੇ ਹਾਂ, ਗੰਢੇ ਗੁੰਢੇ ਲਾਏ ਮਹਿੰਗੇ ਪੈਂਦੇ ਨੇ।
ਐਂ ਜੀ ਫਾੜੀਆਂ ਕਰਕੇ ਕੌਣ ਖਾਂਦਾ ਮੈਂਗੋ? ਮੈਂ ਤਾਂ ਬਹੁਤ ਖਾਂਦੀ ਆ।
ਇੱਕ ਹੀ ਧਰਦੇ ਅੱਡ ਅੱਡ ਫੋਲ ਜਾਂਦੇ ਨੇ। ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ ਤੇ ਲੂਣ, ਜੀਰਾ ਪਾ ਲਿਆ। ਦੁੱਧ ਬਣਾ ਕੇ ਆਪਾਂ ਤਾਜ਼ਾ ਪਾਵਾਂਗੇ। ਤਾਜ਼ੇ ਦੁੱਧ ਨਾਲ ਫਿਰ ਕੱਲ੍ਹ ਨੂੰ ਭਾਵੇਂ ਸ਼ਾਮ ਨੂੰ ਪਰਸੋਂ ਤੱਕ ਸਬਜ਼ੀ ਰੱਖ ਲਿਓ ਪੁੱਤ। ਤਾਜ਼ੇ ਦੁੱਧ ਦਾ ਖਰਾਬ ਨਹੀਂ ਹੁੰਦੀ ਸਬਜ਼ੀ।
ਮਰ ਗਿਆ।
ਇੱਧਰ ਆ ਗਿਆ ਮੇਰਾ ਮਹਾਰਾਜ।
ਦੇਖੋ ਜੀ ਕੌਣ ਆਇਆ, ਕੌਣ ਆਏਗਾ? ਨਾਮ ਦੱਸੋ ਜੀ। ਮਹਾਰਾਜ। ਹੂੰ, ਮਹਾਰਾਜ ਆਇਆ ਜੀ ਇੱਧਰ ਸਾਡਾ।
ਇਹ 'ਚ ਆਪਾਂ ਹਲਦੀ ਤੇ ਨੂਣ, ਹਲਦੀ ਤੇ ਨੂਣ ਪਾ ਲਿਆ ਪੁੱਤ ਇਹ 'ਚ, ਹਲਦੀ ਤੇ ਨੂਣ ਦੋ ਚੀਜ਼ਾਂ, ਠੀਕ ਹੈ ਨਾ। ਤੇ ਮਿਰਚ ਨਹੀਂ ਪਾਉਣੀ, ਪਿਆਜ਼ ਵਿੱਚ ਪੈ ਗਏ, ਜੀਰਾ ਪੈ ਗਿਆ, ਮਸਾਲਾ ਮਸੂਲਾ ਆਪਾਂ ਗਰਮ ਕੋਈ ਨਹੀਂ ਪਾਉਂਦੇ, ਹਲਦੀ ਤੇ ਨੂਣ। ਜਦੋਂ ਉਹ ਭੁੱਜ ਗਿਆ ਆਪਾਂ ਵਿੱਚ ਮਿਕਸ ਕਰ ਦੇਵਾਂਗੇ ਪੁੱਤ, ਧਿਆਨ ਰੱਖਿਓ। ਜਾਣਕਾਰੀ ਲੈਣ ਵਾਲੇ ਇਹ ਮਿਰਚਾਂ ਦੀ ਦਾਲ ਦੀ ਜਾਣਕਾਰੀ। ਜੇ ਤੁਹਾਨੂੰ ਸੌਣ ਲੱਗੇ ਨਾ, ਜੇ ਮਿਰਚਾਂ ਦੀ ਦਾਲ ਬਣੀ ਹੋਈ ਖਾਓ ਤੁਸੀਂ ਆਹ ਤਾਜ਼ੀਆਂ ਮਿਰਚਾਂ ਦੀ, ਕਿਹੜੇ ਤੁਸੀਂ ਕੱਦੂ ਦੀ ਸਬਜ਼ੀ, ਕਿਹੜੇ ਤੁਸੀਂ ਕਰੇਲੇ, ਕਿਹੜੇ ਤੁਸੀਂ ਭਿੰਡੀਆਂ, ਤੁਸੀਂ ਕਹੋਗੇ ਵੀ ਬੀਬੀ ਮਿਰਚਾਂ ਦੀ ਦਾਲ ਇੰਨੀ ਟੇਸਟੀ, ਇੰਨਾ ਟੇਸਟ ਵਧੀਆ ਬਣੂਗਾ। ਪਰ ਤੁਹਾਨੂੰ ਦੱਸਿਆ ਵੀ ਦੁੱਧ ਖੁੱਲ੍ਹਾ ਚਾਹੀਦਾ ਇਹ 'ਚ ਪੁੱਤ, ਖੁੱਲ੍ਹੇ ਦੁੱਧ ਨਾਲ ਸਬਜ਼ੀ ਬਣਦੀ ਹੈ। ਤਾਜ਼ਾ ਖੁੱਲ੍ਹਾ ਦੁੱਧ ਹੋਵੇ ਮੱਝ ਦਾ, ਤੇ ਮੱਝ ਦਾ ਹੋਵੇ ਚਾਹੇ ਗਾਂ ਦਾ, ਚੱਲ ਤਾਜ਼ਾ ਹੋਵੇ ਹੈ ਨਾ, ਤੇ ਸਵਾਦ ਬਹੁਤ ਬਣਦੀ ਹੈ। ਨਾ ਕੋਈ ਇਹ 'ਚ ਰੋਗ, ਨਾ ਕੋਈ ਬੈ, ਨਾ ਕੋਈ ਬਾਦੀ ਪੁੱਤ। ਇਹ ਮਿਰਚਾਂ ਦੀ ਦਾਲ ਦੀ ਜਾਣਕਾਰੀ ਹੈ। ਬਸ ਮਿਰਚਾਂ ਗੰਢੇ ਧੋ ਕੇ ਕੱਟ ਲਏ ਆਪਾਂ, ਕੱਟ ਸਮਾਰ ਕੇ ਫਿਰ ਧਰੀ ਆਪਾਂ ਕੜਾਹੀ, ਕੜਾਹੀ 'ਚ ਪਾਇਆ ਘਿਓ, ਫਿਰ ਪਾਇਆ ਜੀਰਾ, ਫਿਰ ਪਾਇਆ ਗੰਢੇ ਮਿਰਚਾਂ, ਤੁਸੀਂ ਦੇਖ ਹੀ ਲਿਆ। ਜਦੋਂ ਇਹ ਭੁੱਜ ਗਿਆ ਉੱਤੇ ਨੂਣ ਹਲਦੀ ਪਾ ਕੇ ਆਪਾਂ ਇਹਨੂੰ ਪਕਾ ਕੇ ਰੱਖ ਦਾਂਗੇ। ਦੁੱਧ ਚੋ ਕੇ ਪਾਵਾਂਗੇ ਪੁੱਤ ਆਪਾਂ ਤਾਜ਼ਾ। ਇਹ ਬਣੂਗੀ ਮਿਰਚਾਂ ਦੀ ਦਾਲ ਜਾਣਕਾਰੀ ਸਬਜ਼ੀ ਦੀ। ਤੇ ਜਦੋਂ ਦੁੱਧ ਪੈ ਗਿਆ ਉਦੋਂ ਵੀ ਦਿਖਾ ਦਾਂਗੇ ਤੁਹਾਨੂੰ, ਹੋ ਸਕਿਆ ਤਾਂ। ਜੇ ਨੀਤੂ ਕੋਈ ਪੜ੍ਹਨ ਲਿਖਣ ਲੱਗੀ ਤਾਂ ਕੀ ਕਹਿਣਾ, ਧਾਰਾਂ ਚੋਵਾਂਗੇ ਹੁਣ ਸਬਜ਼ੀ ਬਣਾ ਕੇ, ਫਿਰ ਤਾਜ਼ਾ ਦੁੱਧ ਪਾਵਾਂਗੇ। ਇਹ ਮੇਰੇ ਧੀਆਂ ਪੁੱਤਾਂ ਨੂੰ ਬਿਉਂਤ ਦਿੱਤੀ ਆ ਸਬਜ਼ੀ ਬਣਾਉਣ ਦੀ, ਕੁੜੀਆਂ ਨੂੰ ਵਿਚਾਰੀਆਂ ਨੂੰ। ਪੁੱਤ ਤਾਂ ਜਿਹੇ ਜਿਹੀ ਬਣਾਉਂਗੇ ਪੁੱਤ ਉਹੋ ਜਿਹੀ ਖਾ ਲੈਣਗੇ ਧੀਓ, ਤੇ ਬਣਾਉਣੀ ਭੈਣਾਂ ਨੇ ਹੁੰਦੀ ਆ, ਧੀਆਂ ਨੇ ਸਬਜ਼ੀ, ਹੈ ਨਾ। ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਪੁੱਤ। ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਸਾਰੇ ਕੈਨੇਡਾ ਅਮਰੀਕਾ ਵਾਲੇ, ਮੇਰੇ ਪਿੰਡ ਵਾਲੇ, ਮੇਰੇ ਰਿਸ਼ਤੇਦਾਰ ਬਹੁਤ ਸਾਰੇ ਵੀਡੀਓ ਦੇਖਦੇ ਨੇ। ਜਦੋਂ ਮਿਲਦੇ ਗਿਲਦੇ ਨੇ ਨਾ, ਬਹੁਤ ਆਨੰਦ ਆਉਂਦਾ ਵੀ ਵੀਡੀਓ ਦੇਖਦੇ ਹੁੰਦੇ ਅਸੀਂ ਤੁਹਾਡੀ, ਸਾਨੂੰ ਬਹੁਤ ਵਧੀਆ ਲੱਗਦਾ। ਸਾਨੂੰ ਵੀ ਬੜੀ ਖੁਸ਼ੀ ਹੁੰਦੀ ਆ ਪੁੱਤ ਜਦੋਂ ਤੁਸੀਂ ਕਹਿੰਦੇ ਵੀ ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ, ਸਾਨੂੰ ਬਹੁਤ ਪਸੰਦ ਆਉਂਦੀ ਆ, ਸਾਡਾ ਬਹੁਤ ਜੀਅ ਲੱਗਦਾ ਤੇ ਸਾਨੂੰ ਬੜੀ ਖੁਸ਼ੀ ਦੀ ਗੱਲ ਹੁੰਦੀ ਆ ਜਦੋਂ ਮਿਲ ਕੇ ਸਾਨੂੰ ਵੀਡੀਓ ਬਾਰੇ ਗੱਲ ਕਰਦੇ ਹੋ। ਜੱਗ ਤੇ ਇਹ ਹੋਰ ਕੁਛ ਨਹੀਂ ਜਾਂਦਾ, ਮਿਲ ਮਿਲਾਪ, ਚੰਗਾ ਮੇਲ ਜੋਲ, ਚੰਗੀਆਂ ਗੱਲਾਂ, ਚੰਗੀਆਂ ਬਾਤਾਂ, ਇਹੀ ਨਾਲ ਜਾਣਗੀਆਂ ਸਭਨਾਂ ਨੂੰ।